ਤੇ ਕਿੰਨੇ ਮਾਡਲ ਆ ਬਾਈ ਜੀ ਇਹ?
ਇਹ ਪੰਜ ਮਾਡਲ ਹੈ।
ਲੈ ਵੀ ਪੰਜ ਮਾਡਲ ਆ, ਕੰਡੀਸ਼ਨ ਚੈੱਕ ਕਰ ਲਓ।
ਪੰਜ ਮਾਡਲ ਆ, ਰੀਜਨਲ ਟਰੈਕਟਰ ਸਾਰਾ ਜੀ।
ਤੇ ਸਾਰਾ ਓਰੀਜਨਲ ਹੀ ਹੈ ਬਾਈ ਜੀ?
ਹਾਂਜੀ, ਹਰਿਆਣਾ ਨੰਬਰ ਆ ਜੀ।
ਠੀਕ ਹੈ ਜੀ। ਹਰਿਆਣਾ ਨੰਬਰ 'ਚ ਆ ਗਿਆ ਜੀ।
ਹਰਿਆਣਾ ਨੰਬਰ ਆ।
ਤੇ ਜਿਹੜੇ ਆਪਣੇ ਕੋਲ ਟਰੈਕਟਰ ਹੁੰਦੇ, ਜ਼ਿਆਦਾ ਹਰਿਆਣਾ ਨੰਬਰ ਹੁੰਦੇ ਕਿ ਜੀ?
ਨਹੀਂ, ਜ਼ਿਆਦਾ ਪੰਜਾਬ ਹੀ ਹੁੰਦੀ ਜੀ।
ਠੀਕ ਹੈ ਜੀ। ਤੇ ਲੈ ਪਹਿਲਾ ਟਰੈਕਟਰ ਆਪਾਂ ਹਰਿਆਣਾ ਤੋਂ ਸ਼ੁਰੂ ਕਰਿਆ। ਤੇ ਟਾਇਰ ਟੱਪਿਆਂ ਦੀ ਗੱਲ ਕਰੀਏ ਬਾਈ ਜੀ?
ਟਾਇਰ ਤਾਂ ਬਈ ਇਹਦੇ ਚਾਲੀ ਕੁ ਪੈਸੇ।
ਠੀਕ ਹੈ ਜੀ, ਚਾਲੀ ਕੁ ਪੈਸੇ ਹੈਗੇ। ਤੇ ਬਾਕੀ ਠੀਕ ਹੈ ਜੀ, ਉਵੇਂ ਦੀ ਹੈਗਾ ਜਿਵੇਂ।
ਇਹ ਤਿਆਰ ਨਹੀਂ, ਕੱਲ ਹੀ ਆਇਆ ਟਰੈਕਟਰ ਜਿਵੇਂ ਤਿਆਰ ਤੋਂ।
ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹ ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਹੈ, ਬਾਕੀ ਕੋਈ ਗੱਲ ਨਹੀਂ, ਮਾਨ ਤਾਨ ਕਰ ਮਾਨ ਤਾਨ ਕਰ ਦੇਂਗੇ।
ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਠੀਕ ਹੈ ਬਾਈ ਜੀ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਟਰੈਕਟਰ ਦੀ ਕੰਡੀਸ਼ਨ ਚੈੱਕ ਜ਼ਰੂਰ ਕਰ ਲਓ। ਤੇ ਸਾਈਡ ਗੇਅਰ ਚ ਆ ਗਿਆ, ਸਾਰਾ ਓਰੀਜਨਲ ਹੀ ਆ ਗਿਆ, ਹਜੇ ਤਿਆਰ ਵੀ ਨਹੀਂ ਕਰਵਾਇਆ ਬਾਈ ਕਹਿੰਦਾ।
ਟਰੈਕਟਰ ਸਾਰਾ ਰੀਜਨਲ ਹੈ।
ਤੇ ਅਗਲਾ ਹੈਗਾ ਸੋਨਾਲੀਕਾ ਆਰ ਐਕਸ ਵਾਲਾ ਸੱਠ ਦਾ, ਸੋਲਾਂ ਮਾਡਲ, ਇਹ ਪੰਜਾਬ ਨੰਬਰ ਹੈਗਾ।
ਆਰ ਐਕਸ ਸੋਲਾਂ ਮਾਡਲ ਹੈ,
ਤੇ ਲਓ ਬਾਈ ਜੀ, ਪਾਵਰ ਸਟੀਅਰਿੰਗ ਚ ਹੈਗਾ, ਟੌਪ ਮਾਡਲ ਆ ਗਿਆ।
ਟੌਪ ਮਾਡਲ ਹੈ।
ਠੀਕ ਹੈ ਜੀ। ਤੇ ਇਹ ਮਗਰਾਟ ਵੀ ਉਹਦੇ ਨਾਲ ਦੇ ਹੈਗੇ ਨੇ, ਟੀ ਟਵੰਟੀ ਵਾਲੇ ਨਾਲ ਦੇ। ਠੀਕ ਹੈ ਜੀ। ਤੇ ਟਾਇਰ ਟੱਪੇ ਦੀ ਗੱਲ ਕਰੀਏ ਜੀ?
ਟਾਇਰ ਟੱਪੇ ਬਈ ਸੱਠ ਰੁਪਏ ਟਾਇਰ ਹੈਗੇ ਜੀ, ਅਗਲੇ ਨਵੇਂ ਅਗਲੇ ਨਵੇਂ।
ਠੀਕ ਹੈ, ਪਿਛਲੇ ਸੱਠ ਵਜੇ, ਅਗਲੇ ਨਵੇਂ ਰੁਪਈਆ ਕਹਦੇ ਜਿਹਨੂੰ ਆਪਾਂ। ਤੇ ਲਓ ਬਾਈ, ਚੈੱਕ ਵੀ ਕਰ ਲਓ, ਓਕੇ ਰਿਪੋਰਟ ਚ। ਤੇ ਸੋਲਾਂ ਮਾਡਲ ਆ, ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹਦਾ ਜੀ ਸਾਢੇ ਚਾਰ ਲੱਖ ਰੁਪਏ।
ਸਾਢੇ ਚਾਰ ਲੱਖ। ਜੇ ਮੇਰੀ ਵੀਡੀਓ ਦੇਖ ਕੇ ਦਸ ਹਜ਼ਾਰ ਰੁਪਏ ਸੂਟ ਕਰ ਦੋ?
ਹਾਂਜੀ ਹਾਂਜੀ ਕਰ ਦੇਂਗੇ।
ਠੀਕ ਹੈ। ਲੈ ਬਈ, ਬਾਈ ਕਹਿੰਦਾ ਦਸ ਹਜ਼ਾਰ ਰੁਪਏ ਸੂਟ ਕਰ ਦਾਂਗੇ। ਤੇ ਬਾਕੀ ਮੌਕੇ ਤੇ ਮਾਨਤਾਨ ਜ਼ਰੂਰ, ਤੇ ਲੋਨ ਵਗੈਰਾ ਇਹ ਤੇ ਦੱਸ ਕੇ ਹੋਊਗਾ?
ਹਾਂਜੀ ਹਾਂਜੀ, ਹੱਸ ਕੇ ਜੀ, ਹੱਸ।
ਠੀਕ ਹੈ ਜੀ। ਟਰੈਕਟਰ ਕੱਟ ਵੀ ਲਓਗੇ?
ਹਾਂਜੀ, ਕੱਟ ਲਾਂਗੇ ਜੀ।
ਠੀਕ ਹੈ ਜੀ। ਤੇ ਅਗਲਾ ਸੋਨਾਲੀਕਾ ਇੱਕ ਹੋਰ ਬਾਈ ਜੀ। ਤੇ ਇਹ ਹੈਗਾ ਦਸ ਮਾਡਲ ਜੀ।
ਹਾਂਜੀ, ਇਹ ਪੰਜਾਬ
ਠੀਕ ਹੈ ਜੀ। ਤੇ ਇਹ ਪੰਜਾਬ ਨੰਬਰ ਹੈਗਾ ਤੇ ਸਾਦੇ ਸਟੀਅਰਿੰਗ ਚ ਹੈਗਾ ਇਹ ਵੀ ਬਾਈ ਜੀ, ਦੇਖ ਸਕਦੇ ਹੋ।
ਇਹ ਸੱਠ ਪੈਸੇ ਜੀ,
ਠੀਕ ਹੈ ਜੀ, ਚਾਰੋਂ ਟਾਇਰ ਹੈਗੇ ਨੇ ਸੱਠ ਸੱਤਰ ਪੈਸੇ। ਠੀਕ ਹੈ ਬਾਈ ਜੀ। ਤੇ ਲਓ ਜੀ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ। ਤੇ ਠੀਕ ਹੈ ਜੀ, ਤਿੰਨ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਆ।
ਤਿੰਨ ਲੱਖ ਦਸ ਹਜ਼ਾਰ।
ਲਓ ਬਾਈ ਜੀ। ਤੇ ਇੰਜਨ ਗੇਅਰ ਦਾ ਕਿਵੇਂ ਬਾਈ ਜੀ?
ਇੰਜਨ ਗੇਅਰ ਤਾਂ ਬਾਹ ਕੇ ਲੈ ਜੀ।
ਠੀਕ ਹੈ ਜੀ। ਤੇ ਜਿਹੜੇ ਟਰੈਕਟਰ ਹੁੰਦੇ ਨੇਗੇ, ਫਸਟ ਤੇ ਸੈਕੰਡ ਓਨਰ ਹੁੰਦੇ ਨੇ ਜਾਂ ਵੱਧ ਵਾਲੇ ਵੀ ਹੈ?
ਨਹੀਂ ਜੀ, ਐ ਨਹੀਂ ਕਹਿ ਸਕਦੇ ਕੋਈ ਕੋਈ ਇਸ ਤਰ੍ਹਾਂ ਦਾ ਵੀ ਆ ਜਾਂਦਾ ਜੀ, ਜੇ ਆਪਾਂ ਕਹਿ ਦਈਏ ਜੀ ਆਪਾਂ ਫਸਟ ਓਨਰ, ਹਾਂ ਉਹ ਤਾਂ ਫਸਟ ਸੈਕਿੰਡ ਹੁੰਦਾ ਜੀ।
ਠੀਕ ਹੈ ਜੀ, ਠੀਕ ਹੈ। ਜਿਹੜੇ ਟੌਪ ਟੌਪ ਮਾਡਲ ਹੁੰਦੇ ਨੇ, ਉਹਦਾ ਆਪਣਾ ਤੁਹਾਡਾ। ਠੀਕ ਹੈ ਜੀ। ਤੇ ਲਓ ਬਾਈ ਜੀ, ਆਹ ਟਰੈਕਟਰ ਦਾ ਜਿਵੇਂ ਕਹੀਏ ਬਹੁਤ ਜ਼ਿਆਦਾ ਘੱਟ ਦੇਖਣ ਨੂੰ ਮਿਲਦਾ ਹੈਗਾ, ਸੰਤਰੀ ਕਲਰ।
ਚੰਗਾ ਬਹੁਤ ਹੈ ਟਰੈਕਟਰ ਸਾਰਾ, ਓਰੀਜਨਲ ਟਰੈਕਟਰ ਸਾਰਾ ਜੀ।
ਠੀਕ ਠੀਕ ਹੈ ਜੀ। ਤੇ ਸਾਰਾ ਓਰੀਜਨਲ ਹੈਗਾ। ਤੇ ਕਿੰਨੇ ਮਾਡਲ ਆ ਬਾਈ ਜੀ ਇਹ?
ਇਹ ਦੋ ਹਜ਼ਾਰ ਇੱਕ ਮਾਡਲ ਹੈ ਜੀ,
ਦੋ ਹਜ਼ਾਰ ਇੱਕ ਮਾਡਲ ਹੈਗਾ ਤੇ ਜਿੰਨਾ ਵੀ ਹੈਗਾ ਓਰੀਜਨਲ ਹੀ ਹੈਗਾ।
ਓਰੀਜਨਲ ਹੀ ਜਮਾ ਜੀ।
ਠੀਕ ਹੈ ਜੀ। ਲਓ ਬਾਈ, ਚੈੱਕ ਵੀ ਕਰ ਲਓ, ਪੰਜਾਬ ਨੰਬਰ ਹੈਗਾ ਤੇ ਸੈਂਟਰ ਗੇਅਰ ਵਾਲਾ ਹੈਗਾ।
ਪੰਜਾਬ ਨੰਬਰ ਹੈ ਜੀ।
ਤੇ ਟਾਇਰ ਟੱਪੇ ਦੀ ਗੱਲ ਕਰੀਏ ਬਾਈ ਜੀ?
ਟਾਇਰ ਤਾਂ ਬਈ ਅਗਲੇ ਤਾਂ ਸੱਠ ਸੱਤਰ ਪੈਸੇ, ਮਗਰਲੇ ਚਾਲੀ ਪੈਸੇ।
ਮਗਰਲੇ ਚਾਲੀ ਕੁ ਪੈਸੇ, ਅਗਲੇ ਸੱਠ ਸੱਤਰ ਪੈਸੇ।
ਹਾਂਜੀ, ਇਹ ਦੋ ਲੱਖ ਪਚਵੰਜਾ ਹਜ਼ਾਰ ਰੁਪਏ ਜੀ, ਬਾਕੀ ਮਾਨਤਾਨ ਕਰ।
ਤੇ ਕੀ ਡਿਮਾਂਡ ਆ ਬਾਈ ਜੀ ਇਹਦੀ? ਠੀਕ ਆ ਜੀ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ, ਵੱਡੇ ਟਾਇਰ ਸੋਲਾਂ।
ਤੇ ਵੱਡੇ ਟਾਇਰਾਂ ਵਾਲਾ ਆ ਗਿਆ ਨਾ ਜੀ ਇਹ। ਠੀਕ ਆ ਜੀ। ਤੇ ਅਗਲਾ ਸੋਨਾਲੀਕਾ ਲਓ ਬਾਈ ਜੀ, ਇਹ ਬਾਰਾਂ ਮਾਡਲ ਹੈਗਾ ਤੇ ਪਾਵਰ ਸਟੀਅਰਿੰਗ, ਇਹ ਵੀ ਫੁੱਲ ਟੌਪ ਮਾਡਲ ਹੈਗਾ।
ਇਹ ਬਾਰਾਂ ਮਾਡਲ ਹੈ ਜੀ, ਟੌਪ ਮਾਡਲ ਹੈ ਜੀ, ਨਵੇਂ ਟਾਇਰ ਹੈ ਜੀ ਚਾਰੇ।
ਠੀਕ ਹੈ, ਜਿਵੇਂ ਆਪਾਂ ਮਿੱਡੀ ਸੋ ਵਾਲਾ ਕਹਦੇ ਆ ਨਾ ਜੀ, ਆਰ ਐਕਸ ਚ।
ਆਰ ਐਕਸ ਆ ਗਈ
ਤੇ ਚਾਰੋਂ ਟਾਇਰ ਨਵੇਂ ਨੇਗੇ।
ਸਾਰੇ ਟਾਇਰ।
ਠੀਕ ਹੈ ਜੀ, ਆਪ ਦੇਖ ਵੀ ਸਕਦੇ ਹੋ ਬਾਈ ਜੀ, ਜੇ ਕੇ ਸੋਨਾ ਵਨ ਦੇ ਟਾਇਰ ਨੇਗੇ ਬੈਕ ਤੇ ਸਾਈਡ ਗੇਅਰ ਚ ਹੈਗਾ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹਦੀ ਤਿੰਨ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਹੈ।
ਤਿੰਨ ਲੱਖ ਅੱਸੀ ਹਜ਼ਾਰ, ਪੀ ਬੀ ਤੀਹ ਨੰਬਰ ਹੈਗਾ, ਫਸਟ ਕੁਆਲਿਟੀ ਦਾ ਤੇ ਓਰੀਜਨਲ ਹੀ ਹੈ ਇਹਦਾ, ਜਿਹਨੂੰ ਆਪਾਂ ਕਹੀਂ ਕੋਕਾ ਵੀ ਸੀ ਕਹਦੇ ਨਾ ਜੀ।
ਹਾਂਜੀ, ਪੀ ਵੀ ਫਸਟ ਕੁਆਲਿਟੀ। ਹਾਂਜੀ ਹਾਂਜੀ, ਓਰੀਜਨਲ ਹੀ ਹੈ, ਚਲੋ ਮਾੜਾ ਮੋਟਾ ਤਾਂ ਹੁੰਦਾ ਹੀ ਹੈ।
ਮਾੜਾ ਮੋਟਾ ਤਾਂ ਹੋ ਜਾਂਦਾ, ਜਿਹੜੀ ਚੀਜ਼ ਹੋਊਗੀ ਬਾਈ ਜੀ ਦੱਸ ਕੇ ਦੇਵਾਂਗੇ।
ਹਾਂ, ਉਹ ਦੱਸ ਕੇ ਦੱਸ ਕੇ ਦੇਵਾਂਗੇ।
ਠੀਕ ਹੈ ਬਾਈ ਜੀ। ਤੇ ਅਗਲਾ ਹੈਗਾ ਬਾਈ ਜੀ ਸੰਤਾਲੀ ਦਸ, ਇਹ ਤਾਂ ਮੰਨ ਲਾ ਬਹੁਤ ਜ਼ਿਆਦਾ ਘੱਟ ਮੰਡੀ 'ਚ ਦੇਖਣ ਨੂੰ ਮਿਲਦਾ ਗਾ।
ਹਾਂਜੀ ਹਾਂਜੀ,
ਤੇ ਟਰੈਕਟਰ ਵੀ ਕਹਿੰਦੇ ਚੰਗਾ ਹੈਗਾ ਪੂਰਾ ਇਹ। ਠੀਕ ਹੈ ਜੀ। ਤੇ ਇਹ ਕਿੰਨੇ ਮਾਡਲ ਆ ਬਾਈ ਜੀ?
ਟੌਪ ਦੀ ਪਾਵਰ ਸਟੇਰਿੰਗ
ਟੌਪ ਮਾਡਲ 'ਚ ਪਾਵਰ ਸਟੀਅਰਿੰਗ ਵਾਲਾ।
ਹਾਂਜੀ, ਪੰਦਰਾਂ ਮਾਡਲ ਜੀ,
ਤੇ ਲਓ ਬਾਈ ਜੀ, ਪਾਵਰ ਸਟੀਅਰਿੰਗ 'ਚ ਪੰਦਰਾਂ ਮਾਡਲ ਹੈਗਾ। ਤੇ ਬਾਕੀ ਠੀਕ ਆ ਜੀ।
ਦੋ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਤੇ ਅਪੋਲੋ ਦੇ ਫਰੰਟ ਟਾਇਰ ਨੇ ਬਾਈ ਜੀ, ਇਹ ਤਾਂ ਜਮਾ ਨਵੀਂ ਨੇਗੇ। ਤੇ ਬੈਕ ਟਾਇਰ ਕਿੰਨੇ ਕੁ ਪੈਸੇ ਹੋਣਗੇ ਬਈ?
ਅੱਧੇ ਟਾਇਰ ਹੈਗੇ
ਬੈਕ ਅੱਧੇ ਨੇਗੇ ਤੇ ਓਰੀਜਨਲ ਹੀ ਆ। ਤੇ ਅਗਲਾ ਫਾਰਮ ਸੱਠ ਦਾ।
ਸੱਠ ਹੈ ਜੀ, ਫਾਰਮ ਸੱਠ ਹੈ ਜੀ, ਨੜਿਨਵੇਂ ਮਾਡਲ ਹੈ, ਦੋ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਹੈ ਜੀ, ਬਾਕੀ ਮਾਨਤਾਨ ਕਰ ਰਹੇ, ਟਾਇਰ ਚਾਰੇ ਨਵੇਂ ਹੈ ਜੀ।
ਠੀਕ ਆ ਜੀ। ਚਾਰੋਂ ਟਾਇਰ ਚੌਕੜਾ ਚ ਕਹਿ ਦਈਏ ਨਾ ਜੀ।
ਐਮ ਆਰ
ਤੇ ਪੰਜਾਬ ਨੰਬਰ ਹੈ ਇਹ ਵੀ।
ਜੀ ਹਾਂ।
ਠੀਕ ਹੈ, ਸਾਦੀ ਕਟਾਈ ਵਾਲਾ ਗਾ। ਤੇ ਅੱਗੇ Swaraj ਅੱਠ ਸੌ ਪਚਵੰਜਾ ਥ੍ਰੀ ਸਟਾਰ ਵਾਲਾ,
ਹਾਂਜੀ, ਥ੍ਰੀ ਸਟਾਰ ਹੈ ਜੀ, ਬਾਰਾਂ ਮਾਡਲ ਹੈ,
ਬਾਰਾਂ ਮਾਡਲ ਹੈਗਾ। ਤੇ ਲਓ ਬਾਈ ਜੀ,
ਟਾਇਰ ਅੱਧੇ ਹੈ ਜੀ, ਚਾਰ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਠੀਕ ਹੈ, ਚਾਰ ਲੱਖ। ਤੇ ਸਿੰਪਲ ਕੱਪੜੇ ਛੱਤ ਓਰੀਜਨਲ ਹੀ ਬਾਈ ਜਿੰਨਾ ਵੀ ਹੈਗਾ।
ਹਾਂਜੀ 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 ਜੀ।
ਠੀਕ ਹੈ ਜੀ। ਬਾਕੀ ਤੁਸੀਂ ਕੰਡੀਸ਼ਨ ਚੈੱਕ ਵੀ ਕਰ ਸਕਦੇ ਹੋ, ਪੂਰਾ ਨਵਾਂ ਵਾਂਗੂ ਟਰੈਕਟਰ ਪਿਆ ਬਾਈ ਜੀ। ਤੇ ਲਓ ਬਾਈ ਜੀ, ਮਗਰਾਟਾਂ ਵਗੈਰਾ ਦੀ ਵੀ ਕੰਡੀਸ਼ਨ ਤੇ ਸਾਫ ਪਏ ਨੇਗੇ ਪੂਰੇ, ਕੋਈ ਜਰਿਆ ਫਰਿਆ ਨਹੀਂ ਹੈਗਾ। ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ ਡੀ ਆਈ ਪੈਂਤੀ ਦਾ। ਤੇ ਇਹ ਤਾਂ ਡਿਮਾਂਡ ਹੀ ਕਹਿੰਦੇ ਬਹੁਤ ਜ਼ਿਆਦਾ, ਬਹੁਤ ਘੱਟ ਖਰਚਾ ਹੈਗਾ ਨਾ ਜੀ ਇਹਦਾ,
ਖਰਚਾ ਵੀ ਘੱਟ ਹੈ ਜੀ, ਕੰਮ ਪੂਰਾ ਕਰਦਾ ਜੀ, ਕੰਮ ਵੀ ਪੂਰਾ।
ਕੰਮ ਵੀ ਪੂਰਾ ਕਰਦਾ ਗਾ।
ਤੇਰਾਂ ਮਾਡਲ ਹੈ ਜੀ, ਸੱਤਰ ਹਜ਼ਾਰ ਰੁਪਏ ਡਿਮਾਂਡ ਹੈ।
ਤੇਰਾਂ ਮਾਡਲ ਆ ਜੀ। ਠੀਕ ਹੈ ਜੀ। ਤੇ ਟਾਇਰ ਟੱਪਿਆਂ ਦਾ ਫਰੰਟ ਤਾਂ ਨਵੇਂ ਵਾਂਗੂ ਪਏ ਨੇ, ਬੈਕ ਕਿੰਨੇ ਕੁ ਮਗਰਲੇ ਚੱਲ ਨੇ, ਸਾਦੀ ਕਟਾਈ ਵਾਲਾ ਗਾ।
ਅਗਲੇ ਚਾਲੀ ਪੈਸੇ ਜੀ।
ਤੇ ਸੈਂਟਰ ਗੇਅਰ 'ਚ ਤਾਂ ਇਹ ਕਹਿੰਦੇ ਬਹੁਤ ਜ਼ਿਆਦਾ ਘੱਟ ਹੀ ਦੇਖਣ ਨੂੰ ਮਿਲਦਾ ਗਾ ਨਾ, ਪੂਰਾ ਕਾਮਯਾਬ ਟਰੈਕਟਰ ਹੈਗਾ।
ਹਾਂ, ਸੈਂਟਰ ਗੇਅਰ ਪੂਰਾ ਕਾਮਯਾਬ ਟਰੈਕਟਰ ਹੈ ਜੀ,
ਤੇ ਕਾਗਜ਼ ਪੱਤਰ ਦੀ ਬਾਈ ਜੀ ਗਰੰਟੀ ਹੋਊਗੀ?
ਫੁੱਲ ਗਰੰਟੀ ਹੋਊਗੀ ਜੀ।
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ ਟੀ ਐਕਸ ਟੀ ਮਾਡਲ ਵਾਲਾ ਨਿਊ ਹਾਲੈਂਡ ਸੱਤੀ ਤੀਹ ਪਲੱਸ, ਇੱਕ ਸੁਪਰ ਚ ਆ ਜਾਂਦਾ, ਇਹ ਪਲੱਸ ਵਾਲਾ ਆ ਗਿਆ। ਤੇ ਇਹਦੀ ਡਿਮਾਂਡ ਵੀ ਕਹਿੰਦੇ ਵੱਧ ਆਣਾ ਉਹਦੇ ਨਾਲ।
ਹਾਂਜੀ ਹਾਂਜੀ, ਸੋਲਾਂ ਟਾਇਰ
ਠੀਕ ਹੈ ਜੀ। ਸੋਲਾਂ ਦੇ ਟਾਇਰਾਂ 'ਚ ਆ ਗਿਆ। ਤੇ ਪਿਛਲੇ ਟਾਇਰ ਕਿੰਨੇ ਕੁ ਪੈਸੇ ਬਣਨਗੇ ਜੀ?
ਅੱਧੇ ਹੈਗੇ ਜੀ, ਅੱਧੇ ਨਵੇਂ ਹੈ ਜੀ।
ਅੱਧੇ ਆ ਗਿਆ। ਫਰੰਟ ਨਵੇਂ ਹੈਗੇ, ਰੇਡੀਅਲ ਟਾਇਰ ਨੇ ਬਾਈ ਜੀ, ਵਧੀਆ ਵਾਲੇ ਜਿਵੇਂ ਕਹ ਦਈਏ ਵੀ।
ਤਿੰਨ ਲੱਖ ਨੱਬੇ ਹਜ਼ਾਰ ਰੁਪਏ।
ਠੀਕ ਹੈ ਜੀ। ਤਿੰਨ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਆ, ਤੇਰਾਂ ਮਾਡਲ ਆ, ਟੌਪ ਮਾਡਲ ਵਾਲਾ।
ਇਹ ਚੈਂਪੀਅਨ ਆ ਗਏ, ਪੰਜਾਬ ਨੰਬਰ ਹੈ, ਛੇ ਮਾਡਲ ਹੈ ਜੀ, ਦੋ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਹੈ ਜੀ, ਬਾਕੀ ਕਰ ਦੇਂਗੇ ਮੈਂ।
ਠੀਕ ਹੈ ਜੀ। ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਤੇ ਟਾਇਰ ਟੱਪਿਆਂ ਦੀ ਗੱਲ ਕਰੀਏ ਬਾਈ ਜੀ,
ਟਾਇਰ ਅਗਲੇ ਤਾਂ ਸੱਤਰ ਪੈਸੇ ਹੀ, ਮਗਰਲੇ ਚਾਲੀ।
ਮਗਰਲੇ ਚਾਲੀ ਕੁ ਪੈਸੇ ਆ। ਤੇ ਬਾਕੀ ਕੰਡੀਸ਼ਨ ਤੇ ਸਿੰਗਲ ਕਲੱਚ ਚ ਆ ਬਾਈ ਜੀ ਇਹ ਕਿ ਡਬਲ ਚ?
ਹਾਂਜੀ, ਕਲੱਚ ਸਿੰਗਲ ਹੀ ਹੈ ਜੀ।
ਕਲੱਚ ਸਿੰਗਲ ਚ ਆ ਜੀ। ਤਾਂ ਬਈ ਕੰਡੀਸ਼ਨ ਚੈੱਕ ਵੀ ਕਰ ਲਓ, ਓਕੇ ਰਿਪੋਰਟ ਪਈ ਆ। ਤੇ ਬਾਕੀ ਵੀ ਮੌਕੇ ਤੇ ਮਾਨਤਾਨ ਹੋ ਜਾਊਗਾ। ਤੇ ਬਾਈ ਕਹਿੰਦਾ ਟਰੈਕਟਰ ਵੀ ਵਿੱਚ ਕੱਟ ਲਾਂਗੇ। ਤੇ ਅੱਗੇ ਅੱਗੇ ਬਾਈ ਜੀ, ਆਹ ਤਾਂ ਮੈਨੂੰ ਲੱਗਦਾ ਜਮਾ ਨਵੀਂ ਲਿਆ ਕੇ ਖੜਾਇਆ ਪਿਆ ਗਾ, ਸਤਾਰਾਂ ਮਾਡਲ ਹੈਗਾ।
ਇਹਦਾ ਨਵਾਂ ਹੀ ਹੈ ਜੀ, ਸਤਾਰਾਂ ਮਾਡਲ ਹੈ ਜੀ,
ਤੇ ਲਓ ਬਾਈ, ਚੈੱਕ ਕਰ ਲਓ ਟਰੈਕਟਰ ਦੀ ਕੰਡੀਸ਼ਨ। ਜੇ ਨਵਾਂ ਟਰੈਕਟਰ ਖਰੀਦਣ ਜਾ ਰਹੇ ਹੋਗੇ ਤੇ ਆਹ ਤਾਂ ਜਮਾ ਹੀ ਨਵੇਂ ਖੜਾ ਗਾ ਟਰੈਕਟਰ। ਤੇ ਟਾਇਰ ਵੀ ਚਾਰੇ ਨਵੇਂ ਨੇ ਨਾ ਬਾਈ ਜੀ।
ਨਵੇਂ।
ਠੀਕ ਹੈ, ਸਤਾਰਾਂ ਮਾਡਲ। ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹਦਾ ਚਾਰ ਲੱਖ ਤੇ ਚਾਲੀ ਹਜ਼ਾਰ।
ਠੀਕ ਹੈ ਜੀ। ਤੇ ਬਿਨਾਂ ਪਾਵਰ ਸਟੀਅਰਿੰਗ ਤੋਂ ਜੀ, ਸਾਦੀ ਕਟਾਈ ਵਾਲਾ ਗਾ।
ਹਾਂਜੀ ਹਾਂਜੀ, ਸਾਦਾ ਸਟੇ।
ਠੀਕ ਹੈ ਜੀ। ਲਓ ਵੀ ਪੰਤਾਲੀ ਦਾ ਗਾ। ਤੇ ਵੱਡੇ ਹਿੱਸੇ ਵਾਲਾ ਕਹਿ ਦਿੰਦੇ ਨੇ ਇਹਨੂੰ। ਤੇ ਸੈਂਟਰ ਗੇਅਰ ਚ ਆ ਗਿਆ,
ਇਹ ਗੰਗਾ ਨਗਰ ਦਾ ਨੰਬਰ ਹੈ ਜੀ।
ਗੰਗਾ ਨਗਰ ਦਾ।
ਹਾਂਜੀ
ਠੀਕ ਹੈ ਜੀ। ਤੇ ਪੰਜਾਬ ਤੋਂ ਬਾਹਰ ਹੀ ਹੁਣ ਤਾਂ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਅੱਗੇ ਹੈਗਾ ਸੋਨਾਲੀਕਾ ਡੀ ਆਈ ਸੱਤ ਸੌ ਤੀਹ ਦਾ। ਤੇ ਇਹ ਵੀ ਕਹਿੰਦੇ ਬਾਈ ਜੀ ਮੰਗ ਬਹੁਤ ਹੈਗੀ।
ਗਿਆਰਾਂ ਮਾਡਲ ਹੈ ਜੀ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈ ਜੀ, ਛੇ ਚਰੀ ਹੈ ਜੀ।
ਛੇ ਝਿਰੀ ਆ, ਜਿਹਦੀ ਡਿਮਾਂਡ ਵੱਧ ਹੈਗੀ, ਉਹੀ ਗੱਲ ਹੋ ਗਈ।
ਹਾਂਜੀ, ਛੇ ਚਰੀ, ਛੇ ਚਰੀ ਹੈ,
ਛੇ ਝਿਰੀ ਵੀ ਕਰਾਉਣ ਦੀ ਲੋੜ ਨਹੀਂ ਹੈਗੀ। ਤੇ ਜ਼ਿਆਦਾਤਰ ਸੋਨਾਲੀਕਾ ਟਰੈਕਟਰ ਇਦਾਂ ਦੇ ਨੇ ਬਾਈ ਜੀ ਜਿਹੜੇ ਛੇ ਝਿਰੀ 'ਚ ਬਹੁਤ ਜ਼ਿਆਦਾ ਘੱਟ ਮਿਲਦਾਗਾ।
ਛੇ ਚਰੀ,
ਤੇ ਆਹ ਟਰੈਕਟਰ ਖੜਾ ਗਾ। ਤੇ ਬੈਕ ਟਾਇਰਾਂ ਦੀ ਗੱਲ ਕਰੀ, ਬੈਕ ਟਾਇਰ ਕਿੰਨੇ ਕੁ ਪੈਸੇ ਪਏ ਹੋਣਗੇ ਬਾਈ ਜੀ?
ਅੱਠ ਪੈਸੇ ਟਾਇਰ ਹੈਗੇ ਅਗਲੇ।
ਸੱਠ ਪੈਸੇ। ਠੀਕ ਹੈ ਜੀ। ਬਾਰਾਂ ਦੇ ਟਾਇਰਾਂ 'ਚ ਆ ਗਿਆ।
ਹਾਂਜੀ, ਬਾਰਾਂ ਟਾਇਰਾਂ ਚ ਦੋ ਟਾਇਰ ਐਕਸੀਡੈਂਟ ਵਾਲੇ।
ਠੀਕ ਹੈ ਜੀ। ਫਰੰਟ ਨਵੇਂ ਨੇਗੇ ਬਾਈ ਜੀ। ਤੇ ਲਓ ਬਾਈ ਜੀ, ਓਕੇ ਰਿਪੋਰਟ 'ਚ ਪਿਆਗਾ। ਤੇ ਅਗਲਾ ਕਿਹੜਾ ਬਾਈ ਜੀ?
ਤੇ ਲਓ ਬਾਈ, ਅਗਲਾ ਦਿਖਾ ਦਿੰਦੇ ਤੁਹਾਨੂੰ ਛੱਤੀ ਤੀਹ ਫੋਰਡ। ਤੇ ਸਪੀਕਰ ਵਗੈਰਾ ਚੱਲਦੇ ਨੇ ਜੀ?
ਹਾਂਜੀ ਹਾਂਜੀ।
ਠੀਕ ਆ ਜੀ। ਤੇ ਗੱਲ ਟਰੈਕਟਰ ਦੀ ਕੰਡੀਸ਼ਨ ਦੀ ਗੱਲ ਕਰੀਏ ਬਾਈ ਜੀ, ਕਹਿੰਦੇ ਘੱਟ ਖਰਚੇ ਵਾਲਾ ਮੰਨਿਆ ਜਾਂਦਾ ਨਾ ਜੀ, ਪੂਰਾ ਵਧੀਆ ਮੰਨਿਆ ਜਾਂਦਾ ਗਾ।
ਹਾਂਜੀ, ਪੂਰਾ ਵਧੀਆ ਟਰੈਕਟਰ ਚੰਗਾ ਜੀ। ਇੰਜਨ ਗੇਅਰ ਦਾ ਵਾਹ ਕੇ ਲਿਆ ਜੀ, ਟਾਇਰ ਨਵੇਂ ਆ ਜੀ, ਨੱਬੇ ਪੈਸੇ ਦੇ ਜੀ।
ਟਾਇਰ ਨਵੇਂ ਹੈਗੇ। ਠੀਕ ਆ ਜੀ। ਅਪੋਲੋ ਦੇ ਬੈਕ ਟਾਇਰ ਨੇਗੇ ਤੇ ਸੋਲਾਂ ਦੇ ਟਾਇਰਾਂ ਵਾਲਾ ਆ ਗਿਆ।
ਹਾਂਜੀ ਹਾਂਜੀ, ਸੋਲਾਂ
ਤੇ ਰਿਮ ਰੁਮ ਵੀ ਜਿੰਨੇ ਹੈਗੇ ਨੇ ਬਾਈ ਜੀ ਓਰੀਜਨਲ ਨੇਗੇ। ਚੈੱਕ ਕਰ ਲਓ ਬਾਈ ਜੀ ਕੰਡੀਸ਼ਨ, ਓਕੇ ਰਿਪੋਰਟ ਵੀ।
ਹਾਂਜੀ,
ਸੈਂਟਰ ਗੇਅਰ ਚ ਆ ਗਿਆ। ਠੀਕ ਹੈ ਜੀ। ਤੇ ਜਿੰਨੇ ਆਪਾਂ ਦੇਖਿਆ ਬੈਕ ਟਾਇਰਾਂ ਤੇ ਤਾਂ ਵੇਟ ਜ਼ਰੂਰ ਲੱਗੇ ਹੋਏ ਨੇ, ਇਹਦੇ ਤਾਂ ਫਰੰਟ ਟਾਇਰਾਂ ਤੇ ਵੀ ਲੱਗੇ ਹੋਏ ਨੇਗੇ। ਠੀਕ ਹੈ। ਕਿੰਨੇ ਮਾਡਲ ਆ ਬਾਈ ਜੀ ਇਹ?
ਦੋ ਹਜ਼ਾਰ ਇੱਕ ਮਾਡਲ ਹੈ ਜੀ।
ਦੋ ਹਜ਼ਾਰ ਇੱਕ ਮਾਡਲ ਆ। ਕੀ ਡਿਮਾਂਡ ਆ ਜੀ ਇਹਦੀ?
ਇਹ ਦੋ ਲੱਖ ਨੱਬੇ ਹਜ਼ਾਰ।
ਠੀਕ ਹੈ, ਦੋ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਆ ਕਿ ਬਈ, ਬਾਕੀ ਮੌਕੇ ਤੇ ਹੋ ਜਾਊਗਾ। ਜਿਹੜਾ ਟਰੈਕਟਰ ਕਟਾਉਣਾ ਉਹ ਵੀ ਕੱਟਿਆ ਜਾਊਗਾ ਤੇ ਲੋਨ ਤਾਂ ਇਹਤੇ ਹੋਣਾ ਨਹੀਂ ਬਾਈ ਜੀ। ਠੀਕ ਹੈ ਜੀ।
ਨਹੀਂ ਜੀ, ਲੋਨ ਨਹੀਂ।
ਠੀਕ ਹੈ ਜੀ। ਅੱਗੇ ਹੈਗਾ ਫਾਰਮ ਟਰੈਕ ਪੰਜਾਹ ਦਾ, ਤੇ ਇਹ ਵੀ ਮੈਂ ਕਹਣਾ ਬਹੁਤ ਜ਼ਿਆਦਾ ਘੱਟ ਹੀ ਦੇਖਣ ਨੂੰ ਮਿਲਦਾ ਮੰਡੀਆਂ 'ਚ ਤਾਂ।
ਹਰ ਟਰੈਕਟਰ ਲੈ ਲਿਆ ਸੀ ਉਹ। ਟਰੈਕਟਰ ਚੰਗਾ ਹੀ, ਟਾਇਰ ਅੱਧੇ ਆ ਜੀ, ਅਗਲੇ ਨਵੇਂ ਵਰਗੇ ਹੀ ਆ।
ਅਗਲੇ ਨਵੇਂ ਵਰਗੇ ਆ।
ਹਾਂਜੀ, ਦੋ ਲੱਖ ਇੱਕ ਲੱਖ ਚਾਲੀ ਹਜ਼ਾਰ ਰੁਪਏ
ਇੱਕ ਲੱਖ ਚਾਲੀ ਹਜ਼ਾਰ, ਛਿਆਨਵੇਂ ਮਾਡਲ ਆ ਬਾਈ ਜੀ। ਤੇ ਸਾਦੇ ਸਟੀਅਰਿੰਗ ਵਾਲਾ ਗਿਆ। ਤੇ ਕੰਡੀਸ਼ਨ ਚੈੱਕ ਜ਼ਰੂਰ ਕਰ ਲਿਓ। ਤੇ ਸਿੰਪਲ ਕੱਪੜੇ ਹੀ ਛਾਬਰੀ ਆ। ਤੇ ਅੱਗੇ ਹੈਗਾ ਨਿਊ ਹਾਲੈਂਡ ਸੱਠ ਦਸ, ਸਤਾਰਾਂ ਮਾਡਲ, ਮਿੱਡੀ ਸੋ ਵਾਲਾ।
ਅੱਠ ਦਸ, ਸਤਾਰਾਂ ਮਾਡਲ, ਪੰਜ ਲੱਖ ਦਸ ਹਜ਼ਾਰ, ਪੰਜ ਲੱਖ ਦਸ ਹਜ਼ਾਰ ਰੁਪਏ।
ਠੀਕ ਆ ਜੀ। ਤੇ ਸਤਾਰਾਂ ਮਾਡਲ, ਫੁੱਲ ਟੌਪ ਮਾਡਲ ਆ ਗਿਆ। ਤੇ ਟਾਇਰ ਟੱਪਿਆਂ ਦੀ ਗੱਲ ਕਰੀਏ ਬਾਈ ਜੀ?
ਟਾਇਰ ਤਾਂ ਸੱਤਰ ਪੈਸੇ ਟਾਇਰ ਹੈਗੇ।
ਠੀਕ ਆ ਬਾਈ ਜੀ। ਤੇ ਸੱਤਰ ਪੈਸੇ ਟਾਇਰ ਪੈਣਗੇ। ਕੰਡੀਸ਼ਨ ਦਾ ਚੈੱਕ ਕਰ ਲਓ ਬਾਈ ਜੀ, ਓਕੇ ਰਿਪੋਰਟ 'ਚ ਵੀ ਹੈ। ਸਾਫ ਸੁਥਰਾ ਟਰੈਕਟਰ ਜਿੰਨਾ ਵੀ ਹੈਗਾ। ਲਓ ਬਾਈ ਜੀ, ਅੱਗੇ ਹੈਗਾ ਸੱਤ ਸੌ ਚੌਵੀ ਤੇ
ਉਨਾਨਵੇਂ ਮਾਡਲ ਹੈ ਜੀ, ਓਰੀਜਨਲ ਟਰੈਕਟਰ ਹੈ, ਫਸਟ ਪਾਰਟੀ ਦਾ, ਪਹਿਲੇ ਕਰੋ, ਪਹਿਲੇ ਪਹਿਲੇ ਕਰੋ ਜੀ।
ਪਹਿਲੀ ਪਾਰਟੀ ਦੇਖ ਲੈ ਵੀ ਉਨਾਨਵੇਂ ਮਾਡਲ ਆ ਤਕਰੀਬਨ, ਜੇ ਆਪਾਂ ਲਾ ਕੇ ਚੱਲੀਏ ਤੇ ਤੀਜੇ ਚੌਥੇ ਨਾਮ ਹੋ ਜਾਂਦਾ ਇਹ ਵੇਲੇ ਦਾ ਟਰੈਕਟਰ।
ਸਾਰਾ ਓਰੀਜਨਲ ਹੈ ਜੀ। ਨਹੀਂ, ਪਹਿਲੇ ਕਰੀਏ ਜੀ,
ਪਹਿਲੀ ਘਰੂ ਹੈਗਾ। ਤੇ ਲੈ ਵੀ ਘਰੂ ਟਰੈਕਟਰ ਹੈਗਾ ਜਿਵੇਂ ਆਪਾਂ ਕਹਿ ਦਈਏ। ਤੇ ਟਾਇਰ ਟੱਪਿਆਂ ਦੀ ਗੱਲ ਕਰੀਏ ਜੀ?
ਟਾਇਰ ਅੱਧੇ ਹੈਗੇ ਜੀ,
ਚਾਰੋਂ ਟਾਇਰ ਅੱਧੇ ਨੇਗੇ ਤੇ ਇੱਕ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਆ। ਬਾਕੀ ਵੀ ਮੌਕੇ ਤੇ ਬਾਕੀ ਮੌਕੇ ਤੇ ਮਾਨਤਾ ਨੂੰ ਜੀ।
ਬਾਕੀ ਕਰ ਲਾਂਗੇ।
ਘੱਟ ਖਰਚੇ ਵਾਲਾ, ਛੋਟੇ ਜ਼ਿਮੀਂਦਾਰ ਲਈ ਪੂਰਾ ਤੋਹਫੇ ਦਾ ਟਰੈਕਟਰ।
ਪੂਰਾ ਵਧੀਆ ਟਰੈਕਟਰ,
ਤੇ ਅੱਗੇ ਹੈਗਾ ਮਹਿੰਦਰਾ ਚਾਰ ਸੌ ਪਚੱਤਰ ਡੀ I।
ਛਿਆਨਵੇਂ ਮਾਡਲ ਹੈ ਜੀ, ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਹੈ ਜੀ, ਟਾਇਰ ਅੱਧੇ,
ਠੀਕ, ਟਾਇਰ ਅੱਧੇ ਹੈਗੇ। ਤੇ ਇੰਜਨ ਗੇਅਰ ਦਾ ਜੀ?
ਇੰਜਨ ਗੇਅਰ ਦਾ ਵਾਹ ਕੇ ਲੈ ਜੀ।
ਇੰਜਨ ਗੇਅਰ ਦਾ ਬਾਕੀ ਲੈ ਜੇ। ਤੇ ਕਹਿੰਦੇ ਬਈ ਇੰਜਨ ਗੇਅਰ ਕਿੰਨੇ ਤੋਂ ਊਂ ਵੀ ਨਹੀਂ ਮਰਦਾ ਹੈਗਾ, ਘੈਂਟ ਆ ਟਰੈਕਟਰ ਪੂਰਾ।
ਹਾਂਜੀ,
ਤੇ ਡੀ I ਦੋ ਸੌ ਪੈਂਹਠ ਮਹਿੰਦਰਾ, ਇਹ ਕਿੰਨੇ ਮਾਡਲ ਆ ਬਾਈ ਜੀ?
ਇਹ ਪੰਜ ਮਾਡਲ ਹੈ ਜੀ,
ਇਹ ਵੀ ਪੰਜ ਮਾਡਲ ਹੈਗਾ। ਟਰੈਕਟਰ ਦੀ ਕੰਡੀਸ਼ਨ ਚੈੱਕ ਜ਼ਰੂਰ ਕਰ ਲਓ। ਤੇ ਟਾਇਰ ਟੱਪਿਆਂ ਦੀ ਚਾਰੋਂ ਨਵੇਂ ਪੈਣਗੇ ਤੇ ਬੀਕਟੀ ਦੇ ਟਾਇਰ ਨੇ ਫਰੰਟ ਤੇ ਬੈਕ ਟਾਇਰ ਵੀ ਬਈ, ਚਾਰੋਂ ਟਾਇਰ ਨਵੇਂ ਨੇਗੇ।
ਨਵੇਂ ਵੀ ਚਾਰੇ ਟਾਇਰ।
ਤੇ ਇਹਦਾ ਕੀ ਡਿਮਾਂਡ ਹੈ ਬਾਈ?
ਇਹਦਾ ਢਾਈ ਲੱਖ।
ਇਹਦਾ ਢਾਈ ਲੱਖ ਰੁਪਇਆ। ਠੀਕ ਹੈ ਬਾਈ। ਤੇ ਇੱਕ ਉਹ ਦਿਖਾ ਦੇਣੀ ਜੀ ਆਪਾਂ ਲਾਸਟ ਟਰੈਕਟਰ। ਤੇ ਤਕਰੀਬਨ ਇਹਦੇ ਨਾਲ ਦਾ ਟਰੈਕਟਰ ਮੈਂ ਕਹਣਾ ਮੰਡੀ 'ਚ ਟਾਵਾਂ ਇੱਕ ਟਰੈਕਟਰ ਹੀ ਹੁੰਦਾਗਾ।
ਹਾਂਜੀ, ਖਾਸ।
ਤੇ ਇਹੀ ਸੂਟ ਤੁਸੀਂ ਲਿਆਤਾ।
ਹਾਂਜੀ, ਉਹੀ ਆ ਗਈ
ਠੀਕ ਆ ਬਾਈ ਜੀ। ਤੇ ਇਹ ਕਿੰਨੇ ਮਾਡਲ ਆ ਬਾਈ?
ਮਾਡਲ ਜੀ,
ਤੇ ਲਓ ਜੀ, ਦੋ ਹਜ਼ਾਰ ਸੱਤ ਮਾਡਲ ਹੈਗਾ। ਤੇ
ਮਾਡਲ ਜੀ, ਇੱਕ ਲੱਖ ਤੇ ਚਾਲੀ ਹਜ਼ਾਰ ਰੁਪਏ ਡਿਮਾਂਡ ਹੈ ਜੀ। ਅਗਲੇ ਟਾਇਰ ਸੱਠ ਪੈਸੇ, ਮਗਰਲੇ ਚਾਲੀ ਪੈਂਤੀ ਚਾਲੀ ਪੈਸੇ।
ਠੀਕ ਆ ਜੀ। ਤੇ ਇੰਜਨ ਗੇਅਰ ਦਾ ਪੂਰਾ ਸਹੀ ਆ।
ਇੰਜਨ ਗੇਅਰ ਦਾ ਪੂਰਾ ਸਹੀ ਹੈ ਜੀ।
ਪੈਂਤੀ ਗਿਆਰਾਂ ਦਾ ਇਹਨੂੰ ਵੱਡਾ ਭਾਈ ਗਲੀ ਹੈ ਨਾ, ਇਹ ਪੈਂਤੀ ਬਾਈ ਚ ਆ ਗਿਆ। ਤੇ ਬਾਕੀ ਵੀ ਮੌਕੇ ਤੇ ਮਾਨਤਾਨ ਹੋ ਜਾਊਗਾ। ਤੇ ਲੋਕੇਸ਼ਨ ਬਾਈ ਜੀ ਸਹੀ ਕੀ ਆ ਆਪਣੀ ਹੁਣ ਜੇ ਇੱਕ ਵਾਰੀ ਉਹ ਦੱਸ ਦਿਓ।
ਢਿੱਲੋਂ ਟਰੈਕਟਰ ਸੇਲ, ਬਠਿੰਡਾ ਚੌਂਕ ਮਲੋਟ ਦੇ ਨਾਲ ਹੀ ਹੈ ਜੀ।
ਠੀਕ ਆ ਜੀ, ਢਿੱਲੋਂ ਟਰੈਕਟਰ। ਠੀਕ ਆ ਜੀ, ਮਲੋਟ। ਠੀਕ ਆ ਬਾਈ ਜੀ, ਧੰਨਵਾਦ ਬਾਈ ਜੀ। ਤੇ ਲਓ ਬਾਈ ਜੀ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਆ ਕਿਸੇ ਨਵੀਂ ਵੀਡੀਓ, ਤਦ ਤੱਕ ਲਈ ਧੰਨਵਾਦ।